ਸਲਾਮ ਅਲੈਕੁਮ ਉਮੀਦ ਕਰ ਰਹੀ ਹਾਂ ਤੁਸੀਂ ਸਾਰੇ ਖੈਰiyat ਨਾਲ ਹੋਵੋ ਯਾਨੀ ਸੰਸਿੰਗ ਮਸਕੀਨ ਜੀ ਆਪਣੀ ਜ਼ਿੰਦਗੀ ਦਾ ਇੱਕ ਇਹੋ ਜਿਹਾ ਵਾਕਿਆ ਦੱਸਣ ਦੇ ਜਿਹਦੇ ਵਿੱਚ ਇੱਕ ਮੁਸਲਮਾਨ ਸੂਫੀ ਸੰਤ ਨੇ ਉਹਨਾਂ ਦੀ ਕਥਾ ਸੁਣ ਕੇ ਨਾ ਸਿਰਫ ਉਹ ਰੋਏ ਬਲਕਿ ਉਹਨਾਂ ਨੇ ਇੱਕ ਕੀਮਤੀ ਮਾਲਾ ਜਿਹੜੀ ਸੀਗੀ ਮਾਮੂਲੀ ਸਮਝ ਕੇ ਉਹਨਾਂ ਨੂੰ ਭੇਂਟ ਕੀਤੀ ਸਾਰਾ ਆ ਮਾਮਲਾ ਕੀ ਹੈ ਅਸੀਂ ਅਜੋਨਾ ਦੀ ਜ਼ੁਬਾਨੀ ਸੁਣਾਗੇ ਤੁਸੀਂ ਚਲ ਕੇ ਵੀਡੀਓ ਦੇਖਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਨਵਾਂ ਮੇਰੇ ਮੇਰੇ ਨਾਲ ਜੋ ਬੀਤੇ ਸ਼ੇਰ ਗੁਰ ਸਿੰਘ ਸਵਾ ਤਾਇਰਾਨ ਈਰਾਨ ਦੇ ਵਿੱਚ ਦਾਸ ਹਰ ਸਾਲ ਜਾਂਦਾ ਰਿਹਾ ਹੈ 15 ਦਿਨਾਂ ਲਈ ਭਾਈ ਮੱਖਣ ਸਿੰਘ ਥੋੜੇ ਦਿਨ ਹੋਏ ਨੇ ਇੱਥੇ ਹੀ ਗੁਜ਼ਰ ਗਏ ਨੇ 50 ਸਾਲ ਉਹਨਾਂ ਨੇ ਮਹਾਰਾਜ ਦੇ ਅਸਥਾਨ ਦੀ ਸੇਵਾ ਕੀਤੀ ਭਾਵੇਂ ਉਹਨਾਂ ਦੀ ਸਪੇਡਪੜ ਦੀ ਆਪਣੀ ਦੁਕਾਨ ਸੀ ਪਰ ਸ਼ੌਕੀਆ ਤੌਰ ਤੇ ਅੰਦਰੋਂ ਨੇ ਲਗਨ ਕਰਕੇ 4 ਵਜੇ ਉਹਨਾਂ ਨੇ ਆਕੇ ਪ੍ਰਕਾਸ਼ ਕਰਨਾ ਸ਼ਾਮੇ ਉਹਨਾਂ ਨੇ ਹੀ ਰਾਸ ਪੜਨੇ ਸੁਕਾਸਣ ਉਹਨਾਂ ਨੇ ਕਰਨਾ ਘੜਾ ਪਰ ਸ਼ਾਦੀ ਦੇ ਉਹਨਾਂ ਨੇ ਬਣਾਣੀ ਵੰਡਣੀ ਉਹਨਾਂ ਨੇ ਅਰਦਾਸ ਉਹਨਾਂ ਨੇ ਕਰਨੇ ਪ੍ਰੋਫੈਸ਼ਨਲ ਨਹੀਂ ਸਨ ਪਰ ਫਿਰ ਵੀ ਸਾਰੀ ਸੇਵਾ 50 ਸਾਲ ਕੀਤੀ ਸ਼ਿਰੂ ਸੈ ਸਿੰਘ ਸਭਾ ਵਿੱਚ 15-20 ਮੁਸਲਮਾਨ ਵੀ ਆਉਂਦੇ ਸਨ ਰੋਜ਼ ਆਉਂਦੇ ਸਨ ਬਾਅਦ ਵਿੱਚੋਂ ਫਰਾਂਟੇਅਰ ਤੋਂ ਆਇਆ ਹੈ ऐसा कोई गुरुद्वारा ਨਹੀਂ ਆਉਂਦਾ ਸੀ ਜਿੱਥੇ 10-20 ਮੁਸਲਮਾਨ ਨਾ ਬੈਠਣ ਅੱਧੇ ਤੋਂ ਜ਼ਿਆਦਾ ਹਿੰਦੂ ਆਉਂਦੇ ਸਨ 10-20 ਮੁਸਲਮਾਨ ਆਉਂਦੇ ਸਨ ਕੇਸਾਦਾਰੀ ਚਾਲੀ ਫਸਦੀ ਹੁੰਦੇ ਸਨ ਡਿਸਟ੍ਰਿਕਟ ਬੰਨੂ ਬਿਸ਼ੌਰ ਕੋਹੜ ਡੇਰਾ ਸਮੇਲ ਖਾਨ ਹਜ਼ਾਰਾ ਮਰਦਾਨ ਉਸ ਫਸੇ ਹੀ ਕੋਈ ਸੀ ਆਉਂਦੇ ਸਨ ਮੁਸਲਮਾਨ ਕੁਝ ਮੁਸਲਮਾਨ ਮੰਗ ਵੀ ਕਰਦੇ ਸਨ ਕਬੀਰ ਦੇ ਸ਼ਲੋਕ ਸੁਣਾਓ ਫਰੀਦ ਦੇ ਬੋਲ ਸੁਣਾਓ ਵਾਗਿਆ ਨੂੰ ਕਹਿੰਦੇ ਸੀ ਕੀਰਤਨੀਆਂ ਨੂੰ ਕਹਿੰਦੇ ਸੀ ਔਰ ਮੈਨੂੰ ਅਜੇ ਤੱਕ ਵੀ ਯਾਦ ਹੈ ਮਸਤੀ ਚ ਝੂਮਦੇ ਮੁਸਲਮਾਨ ਗੁਰਦੁਆਰਿਆਂ ਚ ਬੈਠੇ ਹੁੰਦੇ ਸੀ ਮਸਤੀ ਚ ਝੂਮਦੇ ਸੈਦ ਹਰੀ ਬੈਠੇ ਹੁੰਦੇ ਸੀ ਸੈਦ ਹਰੀ ਉਹਨਾਂ ਨੂੰ ਕਹਿੰਦੇ ਸਨ ਜੋ ਹੈਗੇ ਤੇ Hindu ਲੇਕਿਨ ਇਸ਼ਟ ਬਣਾ ਬੈਠੇ ਗੁਰੂ ਨਾਮ ਨੇ ਕੇਸ ਰੱਖ ਕੇ ਤੇ ਫਿਰ ਕਟਾ ਕੇ ਬੈਠੇ ਨੇ ਕੁਸਤਾਖੀ ਮਾ ਸੈਦ ਹਰੀ ਨਹੀਂ ਇਹਨਾਂ ਨੂੰ ਪਦਤ ਕਹਿੰਦੇ ਨੇ ਮਾਫ ਕਰ ਦੇਣਾ ਮੈਂ ਇੱਕ ਦਫਾ ਫਿਰ ਮਾਫੀ ਮੰਗਾ ਇਹਨਾਂ ਨੂੰ ਸਹਿਯਦਾਰੀ ਨਹੀਂ ਕਹਿੰਦਾ ਹਿੰਦੂ ਨੇ ਹਿੰਦੂਆਂ ਚੋਂ ਜਿਸੇ ਬਣਿਆ ਸਾਰੇ ਹਿੰਦੂਆਂ ਚੋਂ ਹੀ ਬਣਿਆ ਗੁਰੂ ਨਾਨਕ ਦੇਵ ਜੀ ਬਾਣੀ ਤੋਂ ਪ੍ਰਭਾਵਿਤ ਹੋ ਗਏ ਗੁਰਦਵਾਰੇ ਆਣ ਲੱਗੇ ਇਸ ਮਨ ਬੈਠ ਲੈ ਗੁਰੂ ਨਾਨਕ ਦੇਵ ਨੂੰ ਸਹਿਯਦਾਰੀ ਨੇ ਕਿਸੇ ਦਿਨ ਪ੍ਰਭਾਵਿਤ ਹੋ ਕੇ ਫਿਰ ਕਿਸਾਦਾਰੀ ਵੀ ਹੋ ਜਾਣਗੇ ਸਿੰਘ ਹੋ ਜਾਣਗੇ ਸਿੱਖ ਤੇ ਹਨ ਗੁਰੂ ਨਾਨਕ ਨੂੰ ਮਨਗਾ ਸਿਖਦੇ ਹਨ ਸਿੱਖੀ ਸਿਖਿਆ ਗੁਰੂ ਵੀਚਾਰ ਖੈਰ ਮਕਤਸਰ ਜਿਹ ਹੈ ਮੈਰਜ਼ ਕਣਾ ਉੱਥੇ 10-15ਵਾਂ ਮੁਸਲਮਾਨ ਵੀ ਆਂਦੇ ਸਨ ਮੇਰੇ ਪੁੱਛਣ ਦੇ ਵਿੱਚ ਦੱਸਿਆ ਮੈਨੂੰ ਦੋ-ਚਾਰ ਸਜਣਾ ਨੇ ਦੁਬਈ ਦੇ ਅਜੇ ਵੀ ਆਂਦੇ ਨੇ ਫਾਮੇ ਇਸਲਾਮੀ ਹਕੂਮਤ ਬਣ ਗਈ ਥੇ ਬੜੀ ਕਟੜ ਹਕੂਮਤ ਬਣ ਗਈ ਹੈ ਲੇਕਿਨ ਫਿਰ ਵੀ ਕੁਝ ਮੁਸਲਮਾਨ ਗੁਰਦੁਆਰੇ ਆਉਂਦੇ ਇੱਕ ਮੁਸਲਮਾਨ ਤੇ ਉੱਥੇ ਕੀਰਤਨ ਵੀ ਕਰਦਾ ਸੀ ਇਬੀ ਮਰ ਸਕਣ ਉਹਨੂੰ ਸਿੱਖ ਲਿਆ ਸੀ ਝੋਮ ਝੋਮ ਕੇ ਕਰਦਾ ਸੀ ਮਸਤੀ ਚ ਕਰਦਾ ਸੀ ਕੈ ਮਬਤਸਰ ਮਰ ਸਕਾ 15 ਦਿਨ ਬਾਅਦ ਕਹਾਣੀ ਦੀ ਸਮਾਪਤੀ ਤੇ ਜਦ ਮੈਂ ਭਾਰਤ ਵਾਪਸ ਆਣਾ ਸੀ ਇੱਕ ਸੂਫੀ ਫਕੀਰ ਵੀ ਸੁਣਨ ਲਈ ਆਂਦਾ ਸੀ ਬਾਹਰ ਕਿਤੇ ਸ਼ਹਿਰ ਤੋਂ ਬਾਹਰ ਤਹਿਰਾਨ ਵੱਲ ਇੱਕ ਕੁਟੀਆਂ ਚ ਰਹਿੰਦਾ ਸੀ ਢਾਈ ਮੀਲ ਦਾ ਸਫ਼ਰ ਪੈਦਲ ਚੱਲ ਕੇ ਆਉਂਦਾ ਸੀ ਪੈਦਲ ਹੀ ਵਾਪਸ ਜਾਂਦਾ ਸੀ ਰਸਤੇ 'ਚ ਆਂਧਾ ਲਿਆ ਕੋਈ ਸੰਗ ਦੇਖ ਲਵੇ ਤੇ ਗੱਡੀ 'ਚ ਬਿਠਾ ਲੈਂਦਾ ਸੀ ਨਹੀਂ ਤੇ ਪੰਜ ਮਿਲਦੀ ਯਾਤਰਾ ਰੋਜ਼ ਪੈਦਲ ਕਰਦਾ ਸੀ ਸਵੇਰੇ ਚੱਲ ਪੈਂਦਾ ਸੀ ਗੁਰਦੁਆਰੇ ਆਣਾ ਫਿਰ ਵਾਪਸ ਪੈਦਲ ਹੀ ਜਾਂਦਾ ਉਹਨੇ ਬੇਤਾ ਵਜੋਂ ਮੇਰੇ ਅੱਗੋਂ ਇੱਕ ਮਾਲਾ ਰੱਖ ਦਿੱਤੀ ਮਾਲਾ ਨੂੰ ਤਸਬੀਹ ਕਹਿੰਦੇ ਆ ਸਮਾਪਤੀ ਤੋਂ ਬਾਅਦ ਉਸ ਫਕੀਰ ਨੂੰ ਮੈਂ ਕਹਿੰਮੇ ਰੱਖ ਲੈ ਫੰਮੇ ਕਮਾਲਾ ਇੰਡੀਆ ਚ ਬਹੁਤ ਮਿਲਦੀਆਂ ਨੇ ਹਿੰਦੁਸਤਾਨ ਚ ਬਹੁਤ ਮਿਲਦੀਆਂ ਨੇ ਲੈ ਲਿਆਂਗਾ ਕਿਉਂਕਿ ਉਸ ਦੀ ਹਾਲਤ ਮੈਂ ਦੇਖੀ ਸੀ ਮੈਂ ਕਿ ਤੁਸੀਂ ਰੱਖੋ ਫਿਰ ਤੁਹਾਨੂੰ ਹੋਰ ਕਦੇ ਖਰੀਦਣੇ ਪੈਗੇ ਰੱਖੋ ਮੈਨੂੰ ਕਹਿਣ ਲੱਗੇ ਤੁਸੀਂ ਸਿੰਗਾ ਨੂੰ ਦੇ ਨਹੀਂ ਆਖਿਆ ਜੋ ਨਜ਼ਰਾਨਾ ਦਿੱਤਾ ਲੈ ਲਿਆ ਮੈਂ ਇੱਕ ਗਰੀਬ ਨੇ ਇਹ ਮਾਲਾ ਵੇਚੀ ਸੀ ਮੈਨੂੰ ਵਾਪਸ ਕਰ ਦੇ ਮੇਰੀ ਤੋਹੇ ਉਦੀ ਅੱਖਾਂ ਮਾਰਾਂਗਾ ਮੈਂ ਤੇ ਨਜ਼ਰਾਨਾ ਵੇਟ ਕੀਤਾ ਹੈ ਔਰ ਨਜ਼ਰਾਨਾ ਵੇਟ ਕੀਤਾ ਹੈ ਕਿ ਮੈਂ ਤੁਹਾਨੂੰ ਸੁਣਦਾ ਰਿਹਾ ਤੇ ਇਹ ਤੁਹਾਨੂੰ ਕਬੂਲ ਨਹੀਂ ਮੈਨੂੰ ਬਹੁਤ ਝੋਟ ਲੱਗੇਗਾ ਮੈਂ ਰੱਖ ਲੇ ਪਮਾਲਾ ਮੈਂ ਰੱਖ ਲੇ ਆਪ ਦੀ ਗੈਥਲੀ ਇਸ ਕਰਾਂ ਗਾਲਬਨ ਇਹ ਘਟਨਾ ਸੰਸੁਰਤ ਵਰਦੀ ਹੋਵੇ 80 81 تک او مالا میرے کول رہی ہے دو دفعہ میرے کول ٹرین وچ رہ گئی سی ਯਾਤਰੀਆਂ ਨੇ ਘਰ ਦੇਚ ਪੁਚਾਈ ਤੇ ਮੈਂ ਉਹਨਾਂ ਨੂੰ ਕਹੇ 5 10 ਰੁਪਏ ਦੀ ਮਾਲਾ ਸੀ ਤੁਸੀਂ ਸੈਕੜੇ ਰੁਪਏ ਕਿਰਾਇਆ ਖਰਚ ਕੇ ਅਲਵਰ ਆਇਓ ਹਮੇ ਕਿ ਚਲ ਗਈ ਕਹਿੰਦੇ ਕਿ ਨਹੀਂ ਤੁਹਾਡੇ ਹੱਥੇ ਜ ਦੇਖੀ ਸੀ ਪਰ ਜ਼ਮੀਰ ਨਹੀਂ ਮੰਨੇ ਕੋਈ ਪੁਚਾਈਏ ਦੋ ਚਾਰ ਵਾਰ ਦਰਗਾਹਾਂ 'ਚ ਵੀ ਖੋ ਗਈ ਮੈਨੂੰ ਮਿਲ ਗਈ خاص ਜਿਹੜੀ ਘਟਨਾ ਮੈਂ ਤੁਹਾਨੂੰ ਸਰਵਨ ਕਰਾਉਣ ਲਗਾ ਹੈਰਾਨ ਹੋ ਹੋਗੇ ਕਾਨਪੁਰ ਦਾਸ ਹਰ ਸਾਲ ਵਲਵੰਚਾਦੀ 45 ਸਾਲ ਤੋਂ 9 10 ਫਰਵਰੀ ਤੋਂ ਲੈ ਕੇ ਉਹਨੇ 20 ਫਰਵਰੀ ਤੱਕ 10 ਦਿਨ ਕਥਾ ਕਰਦਾ 40 45 ਸਾਲ ਮੈਨੂੰ ਅਗਨ ਮੇਰਾ ਨਾਗਾ ਨਹੀਂ ਤੇ ਲਖਨਊ ਵਿੱਚ ਦਾਸ ਦੀ ਕੁੜਮਾਚਾਰੀਆ ਸਰਦਾਰ ਹੋਰਨ ਸਿੰਘ ਦੀ ਜੈਵਲਰਸ ਉਹਨਾਂ ਦੀ ਪੋਤੀ ਦਾਸ ਨੇ ਛੋਟੇ ਬੱਚੇ ਨੂੰ ਵਿਆਹੀ ਹੋਈ ਹੈ ਉਹ ਕਥਾ ਸੁਣਨ ਦੇ ਬੜੇ ਸ਼ੌਕੀਨ ਸ਼ਾਮ ਨੂੰ ਆ ਜਾਇਆ ਕਰਦੇ ਸਨ ਪੈਂਤਾਲੀ ਮੇਲੇ ਉੱਤੇ ਰਾਤ ਰਹਿ ਕੇ ਮੇਰੇ ਕੋਲ ਸਵੇਰੇ ਚਲੇ ਜਾਇਆ ਕਰਦੇ ਸਨ ਡੇਲੀ ਅਪ ਡਾਊਨ ਕਰਦੇ ਸਨ ਇੱਕ ਦਿਨ ਸਿਰਾਂ ਨੇ ਪਈ ਹੋਈ ਮਾਲਾ ਦੇਖ ਕੇ ਮੈਨੂੰ ਕਹਿਣ ਲੱਗਾ ਅਗੈਨੇ ਅਨੋਖ ਸਿੰਘ ਵੀ ਸ਼ਾਇਦ ਉਹਨਾਂ ਦੇ ਨਾਲ ਮੇਰੇ ਨਾਲ ਸੁਣਤਾਂ ਹੀ ਮੁਸਕਰਾ ਰਹੇ ਉਹ ਮੈਨੂੰ ਕਹਿਣ ਲੱਗੇ ਇਹ ਮਾਲਾ ਮੈਂ ਲਖਨਊ ਲੈ ਜਾਣੀ ਐ ਸ਼ਾਮੀ ਵਾਪਸ ਲਿਆਵਾਂਗਾ ਮੈਂ ਚੁੱਕ ਕੇ ਡੇਲੀ ਤੇ ਮੈਂ ਘਰ ਵਾਪਸ ਕਾ ਨੂੰ ਲੈ ਆਣੀ ਰੱਖੋ ਰੱਖੋ ਵਾਪਸ ਕਿ ਨਹੀਂ ਅਣੀ ਤਾਂ ਨੂੰ ਚੰਗੀ ਲੱਗੇ ਰੱਖ ਲਓ ਮੈਨੂੰ ਕਹਿ ਲੱਗੇ ਮਸਕੀਨ ਜੀ ਮੈਂ ਰਖਣੀ ਕੋਈ ਨਹੀਂ ਸ਼ਾਮੀ ਮੈਂ ਲੈ ਆਵਾਂਗਾ ਮੈਂ ਦੇਖਣੀ ਐ ਫੇਰ ਸੌਬਤੀ ਮੈਂ ਕਰਨ ਲਗਾ ਲਾਇਗਾ ਜਦ ਸ਼ਾਮੀ ਆਏ ਤੇ ਮੈਨੂੰ ਕਹਿ ਲੱਗੇ ਪੁਖਰਾਜ ਇੱਕ ਇੱਕ ਮਣਕਾ 10-12 ਹਜ਼ਾਰ ਦਾ ਤੁਸੀਂ ਇੱਧਰ ਸੁੱਟ ਦਿੰਦੇ ਹੋ ਇੱਧਰ ਸੁੱਟ ਦਿੰਦੇ ਮੈਂ ਕਦੀ ਸੁਪਨੇ ਚ ਵੀ ਨਹੀਂ ਸੋਚ ਸਕਦਾ ਸੀ ਕਿ ਉਹ ਫਕੀਰ ਜਿਹਦੇ ਕਪੜੇ ਪਾਟੇ ਹੋਏ ਨੇ ਮੈਨੂੰ ਪੁਖਰਾਜ ਦੀ ਮਾਲਾ ਦੇਵੇਗਾ ਉਹਨੇ ਕਿਹਾ ਪੁਖਰਾਜ ਹੈ ਸੰਭਾਲ ਕੇ ਰੱਖਣਾ ਸੰਭਾਲ ਕੇ ਮੈਂ ਕੀ ਰੱਖਾਂ ਉਸੇ ਰਾਤ ਹੀ ਖੋ ਗਈ ਅਜੇ ਤੱਕ ਨਹੀਂ ਮਿਲੀ ਕਿਸੇ ਨੂੰ ਪਤਾ ਲੱਗ ਗਿਆ ਹੋਈਆ ਸਾਰਿਆਂ ਨੂੰ ਪਤਾ ਚੱਲ ਗਿਆ ਪੁਖਰਾਜ समझ है तो पुखराज पुखराज है वरना नहीं है समझ है तो हीरा हीरा है वरना नहीं है समझ है तो सोना सोना है वरना नहीं है समझ है तो परमात्मा परमात्मा है वरना नहीं है समझ है तो गुरु गुरु है वरना नहीं क्या बात हे प्रभु तू मेरी समझ तो दूर जब तू मेरी समझ च नहीं है तो मेरे चेत च किस तरह आवेगा किएगा ਅਸੇਕ ਨੂੰ ਤੱਕ ਕੇ ਕਿ ਉਹ ਮੈਂ ਸਮਾਪਤੀ ਕਰਦਾ। ਕੀ ਪਰਮਾਤਮਾ ਸਮਝ ਦੇ ਵਿੱਚ ਆ ਜਾਂਦਾ ਹੈ? ਆ ਜਾਂਦਾ। ਦੂਜਾ ਨੁਕਤਾ ਬਿਆਨ ਕਰਨ ਲੱਗਾ। ਅਗਰ ਉਹ ਸਮਝ ਦੇ ਵਿੱਚ ਆ ਜਾਂਦਾ ਹੈ, ਤਾਂ ਉਹ ਪਰਮਾਤਮਾ ਮੇਰੀ ਸਮਝ ਤੋਂ ਵੱਡਾ ਨਹੀਂ ਹੋ ਸਕਦਾ, ਫਿਰ ਮੇਰੀ ਸਮਝ ਵੱਡੀ। ਤਾਂ ਸਮਰੱਥ ਵੱਡਾ ਮੇਰੀ ਮਤ ਥੋਰੀ। ਪਿਆਲਾ ਕਿਤਨਾ ਹੀ ਵੱਡਾ ਕਿਉਂ ਨਾ ਹੋਵੇ? ਸਾਗਰ ਉਸ ਦੇ ਚ ਨਹੀਂ ਆ ਸਕਦਾ। ਸਮਝ ਕੇ ਇਤਨੀ ਵੱਡੀ ਕਿਉਂ ਨਾ ਹੋਵੇ ਪਰਮਾਤਮਾ ਨੂੰ ਨਹੀਂ ਸਮਝ ਸਕਦੇ ਤੁਸੀਂ ਆਖੋਗੇ ਫਿਰ ਮੈਂ ਕਿਉਂ ਕਹਿਆ ਜੋ ਮੇਰੀ ਸਮਝ ਦੇਚ ਨਹੀਂ ਨਹੀਂ ਹੈ ਜੋ ਮੇਰੇ ਚੇਤੇ ਦੇਚ ਨਹੀਂ ਨਹੀਂ ਹੈ ਇਕਾਗਰਤਾ ਬਕਸ਼ ਨਹੀਂ ਫਿਰ ਮੈਂ ਕਿਉਂ ਕਹਿ ਰਿਹਾ ਸਮਝ ਸਮਝ ਕੇ ਇਹ ਸਮਝ ਮਿਲ ਲਈਏ ਕਿ हे प्रभु मैं तैनू नहीं समझ सकदा क्यों तू मेरी समझ तो बड़ा है बहुत बड़ा हृदय इतना प्रभावित हो जाता है रोम रोम याद करने लगते रसना उस दा नाम जपने लग पेंदी मन उस विच लीन हो जाना है। समझ समझ के ये समझ मिलती है कि मैं तैनू नहीं समझ सकदा नहीं समझ सकदा ਕਉ ਸਮਰੱਥ ਵੜਾ ਮੇਰੀ ਮਤ ਥੋੜੀ ਰਾਮ ਅਗਰ ਕੋਈ ਕਹਿ ਮੈਂ ਜਾਣਨੇ ਹੈ ਮੈਂ ਸਮਝ ਸਕਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸੋਈ ਅਜਾਨ ਕਹੇ ਮੈਂ ਜਾਣਿਆ ਜਾਨਨ ਹਾਰ ਨਾ ਛਾਣਾ ਫਰੀਦ ਜੋ ਕਹਿ ਰਹੇ ਨੇ ਇਹ ਕਹਿ ਰਹੇ ਨੇ हे ਖੁਦਾ ਤੂੰ ਮੇਰੀ ਸਮਝ ਦੋ ਦੋ हे ਖੁਦਾ ਤੂੰ ਮੇਰੇ ਚੇਤੇ ਤੋਂ ਦੂਰ ਹੈ ਮੇਰੀ ਯਾਦ ਤੇਰੇ ਤੱਕ ਨਹੀਂ ਪਹੁੰਚਦੀ ਅਮੀਰ ਖੁਸਰੋ ਦਿੱਲੀ ਦੇ ਛੋਇਆ ਹਜ਼ਰ ਨਜ਼ਾਮਦੀਨ ਦਾ ਚੇਲਾ ਜਿਹਨੇ ਉਰਦੂ ਭਾਸ਼ਾ ਨੂੰ ਜਨਮ ਦਿੱਤਾ ਔਰ ਜਿਸ ਨੇ ਕਵਾਲੀ ਸੰਗੀਤ ਨੂੰ ਜਨਮ ਦਿੱਤਾ ਇਸ ਤੋਂ ਪਹਿਲੇ ਕਵਾਲੀ ਸੰਗੀਤ ਨਹੀਂ ਸੀ ਅਮੀਰ ਖੁਸਰੋ ਉਹ ਕਹਿੰਦਾ ਹੈ ਅਬ ਤੋ ਯਾਦ ਏ ਰਫਤ ਗਾਂਵ ਕੀ ਵੀ ਪਹੁੰਚ ਨਹੀਂ ਦੋਸਤੋ ਨੇ ਕਿਤਨੀ ਦੂਰ ਬਸਾਈ ਹੈ ਬਸਤੀਆਂ ਐ ਮੇਰੇ ਖੁਦਾ ਕਿਤਨੀ ਦੂਰ ਹੈ ਤੇਰੀ ਬਸਤੀ ਮੇਰੀ ਯਾਦ ਨਹੀਂ ਪਹੁੰਚਦੀ ਪੈਨੋ ਯਾਦ ਕਰਨ ਬੈਠਣਾ ਤੂੰ ਨਹੀਂ ਆ ਯਾਦ ਪੁੱਤਰਾ ਤੱਕ ਪਹੁੰਚ ਜਾਂਦੀ ਏ ਧਨ ਸੰਪਦਾ ਤੱਕ ਪਹੁੰਚ ਜਾਂਦੀ ਏ ਪਰਿਵਾਰ ਤੱਕ ਪਹੁੰਚ ਜਾਂਦੀ ਏ ਇਹ ਕਰਤਾਰ ਤੇਰੇ ਤੱਕ ਨਹੀਂ ਪਹੁੰਚਦੀ ਇਹ ਦੋ ਦੋਰੀਆਂ ਲਾਧੂ ਆਉਂਦੀਆਂ ਤੂੰ ਮੇਰੀ ਸਮਝ ਤੋਂ ਦੂਰ ਹੈ ਤੂੰ ਮੇਰੇ 체ਤੇ ਤੋਂ ਦੂਰ ਹੈ ਸਤ ਸੰਗ ਕਰਦੇਆਂ ਕਰਦੇਆਂ ਜੇ ਦਿਨ ਇਹ ਸਮਝ ਆ ਜਾਂਦੀ ਏ ਮੇਰੀ ਸਮਝ ਤੋਂ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਹਿਰਦਾ ਉਸ ਨੂੰ ਯਾਦ ਕਰਨ ਲੱਗ ਪੈਂਦਾ ਹੈ ਕਦਾਈ ਪ੍ਰਮਾਤਮਾ ਪੂਰਾ ਸਮਝ ਵਿੱਚ ਨਹੀਂ ਆਉਂਦਾ ਕੋਈ ਬੰਦਾ ਇਹ ਆਖੇ ਸੂਰਜ ਮੇਰੇ ਨਾਲ ਆ ਕੇ ਬੈਠੇ ਮੇਰੇ ਘਰ ਸੋਫੇ ਸਾਈਡ ਦੇ ਜ਼ਮੀਨ ਨਾਲੋਂ ਕਰੋੜਾਂ ਗੁਣਾ ਵੱਡਾ ਤੇਰੇ ਘਰ ਆਵੇ ਤੇਰੇ ਨਾਲ ਬੈਠੇ ਉਹਦੀ ਕਿਰਨ ਆ ਸਕਦੀ ਏ ਉਹਦੀ ਰੋਸ਼ਨੀ ਆ ਸਕਦੀ ਏ ਪ੍ਰਮਾਤਮਾ ਦੇ ਗੁਣਾਂ ਦਾ ਤੇਰੇ ਹਿਰਦੇ 'ਚ ਪ੍ਰਕਾਸ਼ ਹੋ ਸਕਦਾ ਏ ਉਹਦੀ ਸ਼ਕਤੀ ਦਾ ਪ੍ਰਕਾਸ਼ ਹੋ ਸਕਦਾ ਏ ਉਹਦੇ ਮਹਾਂ ਰਸਤੇ ਆਨੰਦ ਦਾ ਪ੍ਰਕਾਸ਼ ਹੋ ਸਕਦਾ ਏ ਸਾਰਾ ਪ੍ਰਮਾਤਮਾ ਤੇਰੀ ਸਮਝ ਤੇ ਤੇਰੇ ਚੇਤੇ ਤੋਂ ਪਰੇ ਹੈ ਭਰੇ ਭਰੇ ਸਤਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਕਿ ਸਾਨੂੰ ਬੋਧ حاصل ਹੋਵੇ ਕਿ ਕਿਸੇ ਵਕਤ ਨਦੀ ਨਾਲ ਸੰਜੋਗੀ ਮੇਲੇ ਹੋਏ ਗੁਰਮਤ ਦੇ ਹੋਰ ਪਹਿਲੇ ਗੁਰਵਾਣੀ ਦੇ ਹੋਰ ਪਹਿਲੇ ਸਿਧਾਂਤ ਦੇ ਹੋਰ ਨੁਕਤੇ ਗਿਆਨੀ ਸੰ ਸਿੰਘ ਮਸਕੀਨ ਜਿੱਦੀ ਅੱਜ ਦੀ ਕਥਾ ਬਹੁਤ ਹੀ मीनिंगफुल ਕਥਾ ਸੀ ਇਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਜਿਹੜੀ ਚੀਜ਼ ਸਮਝ ਆ ਜਾਏ ਨਾ ਉਹਦੀ ਕਦਰੋਂ ਕੀਮਤ ਹੈ ਉਹਦੀ ਅਹਿਮੀਅਤ ਹੈ ਤੇ ਜਿਹੜੀ ਸਮਝ ਚ ਨਾ ਨਾ ਆਵੇ ਉਹ ਚਾਹੇ ਸੋਨਾ ਹੈ ਚਾਹੇ ਚਾਂਦੀ ਹੈ ਚਾਹੇ ਹੀਰੇ ਹੈ ਰਬੇ ਮੋਲ ਹੈਗੇ ਉਹਨਾਂ ਦੀ ਕੋਈ ਕਦਰੋਂ ਕੀਮਤ ਨਹੀਂ ਹੈਗੀ ਸੋਨਾ ਤਦ ਸੋਨਾ ਜੇ ਤੁਹਾਡੀ ਸਮਝ ਆ ਰਹੀ ਹੈ ਹੀਰਾ ਤਦ ਹੀਰਾ ਜੇ ਤੁਹਾਡੀ ਸਮਝ ਆ ਰਹੀ ਹੈ ਚਾਂਦੀ ਤਦ ਚਾਂਦੀ ਜੇ ਤੁਹਾਡੀ ਸਮਝ ਆ ਰਹੀ ਹੈ ਜੇ ਨਹੀਂ ਨਾ ਸਮਝ ਆ ਰਹੀ ਤੇ ਇਹ ਚੀਜ਼ਾਂ ਬੇਮਾਇਨੀ ਹੈ ਬੇਮੋਲ ਹੈ ਬੇਕਦਰ ਹੈ ਨਾ ਦੀ ਕੋਈ ਅਹਿਮੀਅਤ ਨਹੀਂ ਹੈ ਗਿਆਨੀ ਸੰਸਿਮਸ ਕੀ ਜਿਹੜਾ ਕਿ ਦਿਲਾਂ ਨੂੰ ਜੋੜਨੇ ਦਾ ਕੰਮ ਕਰਦਾ ਉਹਨਾਂ ਦੀ ਕਥਾ ਸਿਰਫ ਸਿੱਖੀ ਨੂੰ ਸੁਣਦੇ ਬਲਕਿ ਮੁਸਲਮਾਨ ਵੀ ਵੱਡੀ ਤਦਾਦ ਦੇ ਵਿੱਚ ਸੁਣਦੇ ਆ ਕਿਉਂਕਿ ਉਹ ਜਿਹੜਾ ਗਿਆਨ ਦਿੰਦੇ ਜਿਹੜਾ ਦਰਸ ਦਿੰਦੇ ਹੈਗੇ ਆ ਉਹ ਤਰਮਾਂ ਨੂੰ ਜੋੜਦਾ ਹੈਗਾ ਵਾ ਕਿਸੇ ਵੀ ਧਰਮ ਦੀ ਅਸੀਂ ਗੱਲ ਨਹੀਂ ਕਰਦੇ ਜ ਜਿਹਦੇ ਨਾਲ ਧਰਮਾਂ ਆਂ ਦੇ ਆਪਸ ਚ ਦੂਰੀਆਂ ਪੈਦਾ ਹੋਣ ਲੋਕਾਂ ਦੇ ਦਿਲਾਂ ਚ ਦੂਰੀਆਂ ਪੈਦਾ ਹੋਣ ਫਿਰ ਉਹ ਅੱਜ ਕਥਾ ਤੁਹਾਨੂੰ ਕਹਿਣ ਦੀ ਲਗੀ ਕਮੈਂਟਸ ਕਰਕੇ لازਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼